ਕਿਤੇ ਇਹ ਕਹਿ ਕੇ ਪ੍ਰੇਮ ਵਿੱਚ ਕੀਤੀ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਪਣ ਵਾਲਾ ਗਰਭ ਦੀਆਂ ਜੂਨਾਂ ਵਿੱਚ ਨਹੀਂ ਆਏਗਾ। ਕਿਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਉਸਤਤ ਉਹਨਾਂ ਨੇ ਕਲਯੁਗ ਦਾ ਜਹਾਜ਼ ਕਹਿ ਕੇ ਕੀਤੀ ਹੈ ਕਿ ਕਲਯੁਗ ਜਹਾਜ਼ ਅਰਜਨ ਗੁਰੂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਲਯੁਗ ਦੇ ਵਿੱਚ ਜਹਾਜ਼ ਨੇ। ਜਿਵੇਂ ਅਸੀਂ ਜਹਾਜ਼ ਦਾ ਸਫ਼ਰ ਤੈਅ ਕਰਕੇ ਸਮੁੰਦਰਾਂ ਤੋਂ ਪਾਰ ਲੰਘ ਕੇ ਦੂਜੇ ਦੇਸ਼ ਦੇ ਵਿੱਚ ਚਲੇ ਜਾਂਦੇ ਹਾਂ, ਜਿਹੜਾ ਕੋਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਚਰਨਾਂ ਦਾ ਧਿਆਨ ਧਾਰਨ ਕਰੇਗਾ, ਉਹ ਇਸ ਭਵ ਸਾਗਰ ਤੋਂ, ਇਸ ਲੋਕ ਤੋਂ ਪਰਲੋਕ ਵਿੱਚ ਪਹੁੰਚੇਗਾ, ਇਸ ਭਵ ਸਾਗਰ ਤੋਂ ਬੜੀ ਆਸਾਨੀ ਦੇ ਨਾਲ ਪਾਰ ਹੋ ਜਾਏਗਾ। ਗੁਰੂ ਅਰਜਨ ਦੇਵ ਪਾਤਸ਼ਾਹ ਜਿਹਦਾ ਜੇ ਨਾਮ ਲਿਆ ਮੁਖ ਪਵਿੱਤਰ ਹੁੰਦਾ ਹੈ, ਤੇ ਇਹਦੇ ਅਸੀਂ ਇਤਿਹਾਸ ਨੂੰ ਜੇ ਪੜ੍ਹ ਕੇ ਵੇਖੀਏ ਤੇ ਬੇਅੰਤ ਪਾਤਸ਼ਾਹ ਦੇ ਮਹਾਨ ਗੁਰਸਿੱਖ ਨੇ ਜਿਨ੍ਹਾਂ ਤੇ ਸਤਿਗੁਰਾਂ ਨੇ ਬੜੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਕੀਤੀਆਂ। ਹਜ਼ੂਰ ਨੇ ਪੰਜ ਸਰੋਵਰਾਂ ਦੀ ਰਚਨਾ ਕੀਤੀ। ਜਦੋਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਤਰਨ ਤਾਰਨ ਸਾਹਿਬ ਦੀ ਉਸ ਪਵਿੱਤਰ ਧਰਤੀ ਤੇ ਸਰੋਵਰ ਦੀ ਖੁਦਾਈ ਕਰਵਾ ਰਹੇ ਆ, ਤੇ ਉਸ ਸਰੋਵਰ ਦੀ ਖੁਦਾਈ ਦੇ ਵਿੱਚ ਬੇਅੰਤ ਗੁਰਸਿੱਖ ਆਪਣਾ ਯੋਗਦਾਨ ਤੇ ਹਿੱਸਾ ਪਾਉਂਦੇ ਆ। ਕਈਆਂ ਕਈਆਂ ਗੁਰਸਿੱਖਾਂ ਦਾ ਇੰਨਾ ਨੇਮ ਸੀ, ਇੰਨਾ ਪ੍ਰੇਮ ਸੀ, ਆਉਂਦੇ ਕਈ ਦਿਨ ਰਹਿ ਕੇ ਜਾਂਦੇ ਤੇ ਕਈਆਂ ਦਿਨਾਂ ਤੋਂ ਬਾਅਦ ਸਤਿਗੁਰੂ ਗੁਰੂ ਗਰੀਬ ਨਿਵਾਜ ਤੋਂ ਆਗਿਆ ਲੈ ਕੇ ਫਿਰ ਵਾਪਸ ਚਲੇ ਜਾਂਦੇ। ਤਰਨਤਾਰਨ ਸਾਹਿਬ ਦੇ ਨਾਲ ਸੱਤ ਅੱਠ ਕਿਲੋਮੀਟਰ ਤੇ ਇੱਕ ਪਿੰਡ ਪੈਂਦਾ ਚੰਬਲ। ਚੰਬਲ ਨਗਰ ਦੇ ਵਸਨੀਕ ਗੁਰਦੇਵ ਦੇ ਪਿਆਰ ਵਾਲੇ ਗੁਰਸਿੱਖ ਨੇ ਭਾਈ ਸਿੱਧ Sarsai ji, ਉਹਨਾਂ ਦਾ ਨਾਮ ਹੈ। ਉਹਨਾਂ ਦਾ ਨੇਮ ਬਹੁਤ ਕਮਾਲ ਦਾ ਸੀ। ਜਦੋਂ ਮਹਾਰਾਜ ਜੀ ਸਰੋਵਰ ਦੀ ਖੁਦਾਈ ਕਰਾ ਰਹੇ ਹੈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜਗਤ ਗੁਰੂ ਦੇ ਪਾਵਨ ਪਵਿੱਤਰ ਸਰੋਵਰ ਦੀ ਖੋਰੀ ਖੁਦਾਈ ਦੇ ਵਿੱਚ ਭਾਈ ਸਿੱਧ Sarsai ji ਆਪਣਾ ਯੋਗਦਾਨ ਪਾਇਆ ਕਰਦੇ ਸੀ। ਉਹਨਾਂ ਦਾ ਨੇਮ ਕੀ? ਉਹਨਾਂ ਪ੍ਰਸ਼ਾਦਾ ਪਾਣੀ, ਜਲ ਪਾਣੀ ਆਪਣੇ ਘਰੋਂ ਛਕਣਾ ਤੇ ਸੇਵਾ ਕਰਨੀ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਸਰੋਵਰ ਤੇ। ਜਲ ਪਾਣੀ ਕਦੀ ਗੁਰੂ ਕੇ ਲੰਗਰਾਂ ਵਿੱਚੋਂ ਨਹੀਂ ਸੀ ਛਕਿਆ।
ਸਤਿਗੁਰੂ ਜੀ ਦਾ ਪਾਵਨ ਦਰਬਾਰ ਸਜਿਆ, ਜਿਵੇਂ ਆਪਾਂ ਸੰਗਤੀ ਰੂਪ ਵਿੱਚ ਹਜ਼ੂਰ ਦੇ ਚਰਨਾਂ ਵਿੱਚ ਬੈਠੇ ਹਾਂ, ਇਸੇ ਤਰ੍ਹਾਂ ਸੰਗਤ ਸਜ ਕੇ ਬੈਠੀ ਹੈ। ਸੰਗਤ ਦੇ ਵਿੱਚ ਇੱਕ ਪਾਤਸ਼ਾਹ ਗੁਰੂ ਗਰੀਬ ਨਿਵਾਜ ਜੀ ਦੇ ਦਰਸ਼ਨ ਪਰਸਨ ਵਾਸਤੇ ਸਾਧ ਸੰਗਤ ਇੱਕ ਕੋਹੜ ਦੇ ਰੋਗ ਦੇ ਨਾਲ ਭਰਿਆ ਹੋਇਆ ਕੋਹੜੀ ਆ ਗਿਆ। ਹੁਣ ਇੱਥੇ ਕਿਸੇ ਨੂੰ ਵਰਜਿਆ ਨਹੀਂ ਜਾ ਸਕਦਾ ਵੀ ਤੈਨੂੰ ਦਰਸ਼ਨ ਕਰਨ ਦਾ ਕੋਈ ਹੱਕ ਨਹੀਂ, ਤੂੰ ਗੁਰਦੇਵ ਦੇ ਪਾਵਨ ਦਰਬਾਰ ਵਿੱਚ ਨਹੀਂ ਜਾ ਸਕਦਾ। ਕਿਸੇ ਨੂੰ ਨਹੀਂ ਵਰਜਿਆ ਜਾ ਸਕਦਾ। ਇੱਥੇ ਹਰ ਇੱਕ ਆਵੇ, ਜਿਹੜਾ ਕੋਈ ਪ੍ਰੇਮ ਭਾਵਨਾ ਨਾਲ ਆਏਗਾ, ਪਾਤਸ਼ਾਹ ਜੀ ਦੇ ਦਰ ਤੋਂ ਨਿਵਾਜਿਆ ਜ਼ਰੂਰ ਜਾਏਗਾ। ਜਿਸ ਵਕਤ ਉਹ ਕੋਹੜੀ ਹਜ਼ੂਰ ਦੇ ਪਾਵਨ ਦਰਬਾਰ ਵਿੱਚ ਆਇਆ, ਮਹਾਰਾਜ ਜੀ ਨੇ ਆਪਣੇ ਮੁਖਾਰ ਬਿੰਦ ਚੋਂ ਬਚਨ ਕੀਤੇ। ਉਹ ਕਹਿੰਦਾ, ਮਹਾਰਾਜ, ਇਹ ਤਨ ਤੇ ਕੋਹੜ ਦਾ ਰੋਗ ਬੜਾ ਬੜਾ ਸਮਾਂ ਪਾਤਸ਼ਾਹ ਜੀ ਇਸ ਰੋਗ ਦੇ ਵਿੱਚ ਤੜਪਦਿਆਂ ਵਿਲਕਦਿਆਂ ਲੰਘ ਜਾਂਦੀ ਹੈ। ਕਿਉਂ? ਕਿਉਂਕਿ ਇਹ ਤਾਂ ਪੱਕਾ ਰੋਗ ਹੈ। ਹਜ਼ੂਰ ਨੇ ਪਾਵਨ ਬਾਣੀ ਵਿੱਚ ਦੀਪਾਲ ਚੰਦ ਦੇ ਪਰਥਾਏ ਸ਼ਬਦ ਉਚਾਰਨ ਕੀਤਾ ਨਾ, ਧਨਾਸਰੀ ਰਾਗ ਵਿੱਚ ਅਸੀਂ ਪੜ੍ਹਦੇ ਹਾਂ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਇਹ ਤਾਂ ਪੱਕਾ ਰੋਗ ਹੈ। ਉਹ ਜਦੋਂ ਪਾਤਸ਼ਾਹ ਗੁਰੂ ਗਰੀਬ ਨਿਵਾਜ ਜੀ ਦੇ ਦਰਬਾਰ ਵਿੱਚ ਆਇਆ, ਉਹਨੇ ਬੇਨਤੀ ਕੀਤੀ, ਮਹਾਰਾਜ, ਇਹ ਤਨ ਨੂੰ ਜਿਹੜਾ ਰੋਗ ਲੱਗਿਆ, ਬੜੀ ਪੀੜਾ, ਬੜੀ ਇਹਦੀ ਤਕਲੀਫ, ਤੁਸੀਂ ਮਿਹਰ ਕਰੋ। ਹਜ਼ੂਰ ਤਰਸ ਦੇ ਘਰ ਵਿੱਚ ਆਏ। ਮਹਾਰਾਜ ਜੀ ਨੇ ਬੈਠੀ ਸੰਗਤ ਨੂੰ ਆਵਾਜ਼ ਦਿੱਤੀ, ਕੋਈ ਸੰਗਤ ਵਿੱਚ ਐਸਾ ਗੁਰਮੁਖ ਪਿਆਰਾ ਬੈਠਾ ਹੈ ਜਿਹੜਾ ਸੇਵਾ ਵੀ ਕਰਦਾ ਹੈ, ਜਿਹੜਾ ਸੇਵਾ ਵਿੱਚ ਸਾਰਾ ਸਾਰਾ ਦਿਨ ਬਤੀਤ ਕਰ ਜਾਂਦਾ ਹੈ ਤੇ ਜਲ ਪਾਣੀ ਵੀ ਆਪਣੇ ਘਰੋਂ ਛਕਦਾ ਹੈ। ਹੁਣ ਪਾਤਸ਼ਾਹ ਨੂੰ ਕਿਸੇ ਦੱਸਿਆ ਥੋੜਾ ਸੀ ਵੀ ਮਹਾਰਾਜ ਜੀ, ਆਪ ਜੀ ਦਾ ਇਹ ਪਿਆਰ ਵਾਲਾ ਸਿੱਖ ਹੈ ਭਾਈ ਸਿੱਧ ਸਰਸਾਈ, ਚੰਬਲ ਤੋਂ ਆਉਂਦਾ, ਜਲ ਪਾਣੀ ਘਰੋਂ ਛਕ ਕੇ ਆਉਂਦਾ, ਸੇਵਾ ਇੱਥੇ ਕਰਦਾ। ਦੱਸਿਆ ਨਹੀਂ ਸੀ ਕਿਸੇ ਨੇ। ਹਜ਼ੂਰ ਤਾਂ ਅੰਤਰਜਾਮੀ ਜਾਣਦੇ ਨੇ। ਸਾਧ ਸੰਗਤ, ਮਹਾਰਾਜ ਜੀ ਪਹਿਲੀ ਆਵਾਜ਼ ਦਿੰਦੇ ਆ ਸੰਗਤ ਵੱਲ ਨੂੰ ਮੁਖ ਕਰਕੇ, ਸੰਗਤ ਵਿੱਚ ਐਸਾ ਕੋਈ ਪ੍ਰੇਮ ਵਾਲਾ ਪਿਆਰ ਵਾਲਾ ਗੁਰਸਿੱਖ ਬੈਠਾ ਹੈ ਜਿਹੜਾ ਸੇਵਾ ਸਰੋਵਰ ਦੀ ਕਰਦਾ, ਟੋਕਰੀਆਂ ਇੱਥੇ ਢੋਂਦਾ ਤੇ ਜਲ ਪਾਣੀ ਆਪਣੇ ਘਰੋਂ ਛਕ ਕੇ ਆਉਂਦਾ। ਉਹ ਉੱਠ ਕੇ ਖੜਾ ਹੋਵੇ। ਭਾਈ ਸਿੱਧ ਸਰਸਾਈ ਬਿਲਕੁਲ ਪਿੱਛੇ ਬੈਠੇ ਸਨ। ਮਹਾਰਾਜ ਜੀ ਦੀ ਆਵਾਜ਼ ਤਾਂ ਕੰਨਾਂ ਵਿੱਚ ਪੈ ਗਈ ਵੀ ਹਜ਼ੂਰ ਕੀ ਕਹਿ ਰਹੇ ਆ, ਵੀ ਕੋਈ ਸੇਵਾਦਾਰ ਹੁੰਦਾ, ਸੇਵਾ ਇੱਥੇ ਕਰਦਾ, ਟੋਕਰੀਆਂ ਇੱਥੇ ਢੋਂਦਾ ਤੇ ਜਲ ਪਾਣੀ ਸੁਬਾਹ ਦਾ ਸ਼ਾਮ ਦਾ ਆਪਣੇ ਘਰੋਂ ਛਕਦਾ, ਗੁਰੂ ਘਰ ਦੇ ਵਿੱਚੋਂ ਲੰਗਰ ਪਾਣੀ ਨਹੀਂ ਛਕਦਾ।
ਕੌਣ ਹੈ ਐਸਾ ਉੱਠੇ? ਭਾਈ ਸਿੱਧ ਜੀ ਇੰਨੇ ਪ੍ਰੇਮ ਵਾਲੇ ਸੀ, ਉੱਠੇ ਨਾ ਜੀ। ਉਹਨਾਂ ਕਿਹਾ, ਮਣਾ ਇੱਥੇ ਹੰਕਾਰ ਕਾਹਦਾ, ਆਪਾਂ ਇਕੱਲੇ ਥੋੜਾ, ਕੋਈ ਹੋਰ ਵੀ ਤਾਂ ਗੁਰੂ ਕੇ ਇਸ ਪਿਆਰ ਵਾਲੀ ਸੰਗਤ ਵਿੱਚ ਬੈਠਾ ਹੋ ਸਕਦਾ ਜਿਹੜਾ ਜਲ ਪਾਣੀ ਘਰੋਂ ਛਕਦਾ ਹੋਵੇ, ਸਰੋਵਰ ਦੀ ਸੇਵਾ ਇੱਥੇ ਕਰਦਾ ਹੋਵੇ, ਟੋਕਰੀਆਂ ਇੱਥੇ ਢੋਂਦਾ ਹੋਵੇ, ਆਪਾਂ ਇਕੱਲੇ ਥੋੜਾ। ਉਹ ਜੀ ਨਾ ਉੱਠੇ। ਹਜੂਰ ਨੇ ਜਦੋਂ ਵੇਖਿਆ ਵੀ ਉੱਠ ਕੇ ਖੜੇ ਨਹੀਂ ਹੋਏ, ਮਹਾਰਾਜ ਜੀ ਨੇ ਦੂਜੀ ਵਾਰੀ ਫੇਰ ਆਵਾਜ਼ ਦਿੱਤੀ। ਕਹਿੰਦੇ ਭਾਈ ਇੱਥੇ ਇੱਕ ਪਿਆਰ ਵਾਲਾ ਗੁਰਸਿੱਖ ਬੈਠਾ ਹੈ ਜਿਹੜਾ ਸੇਵਾ ਇੱਥੇ ਕਰਦਾ ਹੈ, ਟੋਕਰੀਆਂ ਇੱਥੇ ਢੋਂਦਾ, ਜਲ ਪਾਣੀ ਘਰੇ ਛਕਦਾ, ਉੱਠ ਕੇ ਖੜਾ ਹੋਵੇ। ਜਦੋਂ ਦੂਜੀ ਵਾਰੀ ਸਾਹਿਬ ਨੇ ਕਿਹਾ, ਭਾਈ ਸਿੱਧ ਜੀ ਫੇਰ ਨਾ ਉੱਠੇ। ਤੀਜੀ ਵਾਰੀ ਮਹਾਰਾਜ ਫੇਰ ਆਵਾਜ਼ ਦਿੰਦੇ ਆ। ਸਾਧ ਸੰਗਤ, ਉਹ ਅੰਦਰੋਂ ਇਹੀ ਆਪਣੇ ਆਪ ਨੂੰ ਕਹਿੰਦਾ, ਸੰਕੋਚ ਲੈਂਦਾ, ਮਣਾ ਆਪਣੇ ਤੋਂ ਕੋਈ ਹੋਰ ਵੀ ਉੱਪਰ ਹੋ ਸਕਦਾ ਹੈ, ਆਪਾਂ ਇਕੱਲੇ ਨਹੀਂ। ਸਾਧ ਸੰਗਤ, ਜਦੋਂ ਚੌਥੀ ਵਾਰੀ ਪਾਤਸ਼ਾਹ ਨੇ ਬਚਨ ਕਹੇ ਨਾ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ, ਜਿਨ੍ਹਾਂ ਦੀ ਸਿਫਤ ਭੱਟਾਂ ਨੇ ਕਿਹਾ ਕਿ ਕਲਯੁਗ ਜਹਾਜ਼ ਅਰਜਨ ਗੁਰੂ, ਜਿਨ੍ਹਾਂ ਪਰਥਾਏ ਭੱਟ ਸਹਿਬਾਨ ਕਹਿੰਦੇ ਆ ਵੀ ਜਪਿਓ ਜਿਨ ਅਰਜਨ ਦੇਵ ਗੁਰੂ, ਕਿੱਡੀ ਵੱਡੀ ਵਡਿਆਈ ਦਿੱਤੀ। ਜਦੋਂ ਹਜੂਰ ਪੰਚਮ ਪਾਤਸ਼ਾਹ ਨੇ ਚੌਥੀ ਵਾਰੀ ਆਵਾਜ਼ ਦਿੱਤੀ ਤੇ ਹੁਣ ਆਵਾਜ਼ ਦਿੰਦਿਆਂ ਸਾਰ ਇੱਕ ਬਚਨ ਕਿਹਾ, ਕਹਿੰਦੇ ਭਾਈ ਉਹ ਪ੍ਰੇਮ ਵਾਲਾ ਪਿਆਰ ਵਾਲਾ ਗੁਰਸਿੱਖ ਆਪਣੇ ਆਪ ਖੜਾ ਹੋਵੇਗਾ ਕਿ ਅਸੀਂ ਨਾਮ ਲੈ ਕੇ ਖੜਾ ਕਰੀਏ। ਹੁਣ ਪਾਤਸ਼ਾਹ ਨੇ ਜਦੋਂ ਆਵਾਜ਼ ਦਿੱਤੀ ਤੇ ਸਾਧ ਸੰਗਤ, ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਆਵਾਜ਼ ਸੁਣ ਕੇ ਭਾਈ ਸਿੱਧ Sarsai ji ਸਹਿਜੇ ਖੜੇ ਹੋ ਕੇ ਪਾਤਸ਼ਾਹ ਦੇ ਸਾਹਮਣੇ ਆਏ। ਕਿਉਂ? ਮਹਾਰਾਜ ਨੇ ਕਹਿ ਦਿੱਤਾ ਸੀ ਵੀ ਜੇ ਆਪਣੇ ਆਪ ਨਾ ਉੱਠੇ, ਅਸੀਂ ਆਵਾਜ਼ ਦੇ ਕੇ ਨਾਮ ਲੈ ਕੇ ਉਠਾ ਲੈਣਾ, ਫਿਰ ਵੀ ਤਾਂ ਉੱਠਣਾ ਹੀ ਪੈਣਾ। ਸਾਧ ਸੰਗਤ, ਉਹ ਜਦੋਂ ਪਿਆਰ ਨਾਲ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਮਹਾਰਾਜ ਜੀ ਦੇ ਹੱਥ ਜੋੜ ਲਏ, ਹਜੂਰ ਕਹਿੰਦੇ ਇਹ ਹੈ ਸਾਡਾ ਪਿਆਰ ਵਾਲਾ ਗੁਰਸਿੱਖ, ਜਲ ਪਾਣੀ ਘਰੋਂ ਛਕਦਾ ਹੈ, ਗੁਰੂ ਕੇ ਲੰਗਰਾਂ ਵਿੱਚ ਨਹੀਂ, ਟੋਕਰੀਆਂ ਢੋਂਦਾ ਤੇ ਪਾਤਸ਼ਾਹ ਕਹਿੰਦੇ ਇੱਥੇ। ਕੇਵਲ ਇਹ ਨਹੀਂ ਵੀ ਪੰਜ ਸੱਤ ਟੋਕਰੀਆਂ ਸੁੱਟੀਆਂ ਤੇ ਉਸ ਤੋਂ ਬਾਅਦ ਨਹੀਂ।
ਪਾਤਸ਼ਾਹ ਕਹਿੰਦੇ ਸੁਬਾਹ ਤੋਂ ਆਉਂਦਾ, ਸ਼ਾਮ ਤੱਕ ਟੋਕਰੀਆਂ ਢੋਂਦਾ ਰਹਿੰਦਾ, ਤੇ ਜਦੋਂ ਸ਼ਾਮ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਛਕਣ ਦੀ ਵਾਰੀ ਆਉਂਦੀ ਤੇ ਫਿਰ ਘਰੇ ਜਾ ਕੇ ਛਕਦਾ। ਹੁਣ ਮਹਾਰਾਜ ਜਦੋਂ ਇਸ ਤਰ੍ਹਾਂ ਬਚਨ ਕਹਿੰਦੇ ਆ ਤੇ ਸਾਧ ਸੰਗਤ ਉਸ ਗੁਰਸਿੱਖ ਨੂੰ ਪਾਤਸ਼ਾਹ ਨੇ ਬਚਨ ਕਰਕੇ ਆਖਿਆ, ਭਾਈ ਸਿੱਧ ਸਰਸਾਈ ਜੀ, ਤੁਸੀਂ ਇਸ ਕੋਹੜੀ ਦੇ ਤਨ ਦੇ ਨਾਲ, ਕਿਉਂਕਿ ਕੋਹੜ ਦੇ ਨਾਲ ਉਹਦਾ ਤਨ ਭਰਿਆ, ਮਹਾਰਾਜ ਕਹਿੰਦੇ ਇਸ ਕੋਹੜੀ ਦੇ ਤਨ ਦੇ ਨਾਲ ਆਪਣਾ ਪੱਲਾ ਛੁਹਾਓ, ਜਿਹੜਾ ਉਹਨਾਂ ਦੇ ਗਲ ਵਿੱਚ ਆ ਹਜੂਰੀਆ ਆਪਾਂ ਸਾਰੇ। ਮਹਾਰਾਜ ਕਹਿੰਦੇ ਵੀ ਇਸ ਕੋਹੜੀ ਦੇ ਤਨ ਦੇ ਨਾਲ ਤੁਸੀਂ ਆਪਣਾ ਪੱਲਾ ਛੁਹਾਓ, ਇਹਦਾ ਰੋਗ ਕੱਟਿਆ ਜਾਏਗਾ। ਉਸ ਗੁਰਸਿੱਖ ਨੇ ਇੱਕ ਵਾਰੀ ਤੇ ਹੈਰਾਨੀ ਹੋਈ, ਅੱਗੋਂ ਕਿਹਾ, ਮਹਾਰਾਜ ਵਡਿਆਈਆਂ ਆਪ ਜੀ ਦੀਆਂ ਨੇ, ਠੀਕ ਤੁਸਾਂ ਕਰਨਾ ਹੈ, ਮਹਾਰਾਜ ਮੇਰੇ ਵਿਚਾਰੇ ਦੇ ਵਿੱਚ ਕੀ? ਪਾਤਸ਼ਾਹ ਤੁਸੀਂ ਆਪ ਹੀ ਕਿਰਪਾ ਕਰਕੇ ਇਹਦਾ ਤਨ ਠੀਕ ਕਰ ਦਿਓ, ਮੇਰੇ ਵਿਚਾਰੇ ਵਿੱਚ ਹੈ ਕੀ, ਮੇਰੇ ਪੱਲੇ ਨਾਲ ਕੀ ਹੋਣਾ? ਮਹਾਰਾਜ ਕਹਿੰਦੇ ਨਹੀਂ, ਤੁਸੀਂ ਇਹਦੇ ਤਨ ਦੇ ਨਾਲ ਪੱਲਾ ਛੁਹਾਓ। ਜਦੋਂ ਪਾਤਸ਼ਾਹ ਨੇ ਬਚਨ ਕੀਤਾ ਨਾ, ਉਹਨੇ ਸਾਧ ਸੰਗਤ ਆਪਣਾ ਪੱਲਾ ਫਿਰ ਉਸ ਕੋਹੜੀ ਦੇ ਤਨ ਦੇ ਨਾਲ ਛੁਹਾਇਆ। ਜਿਵੇਂ ਛੂਹਿਆ, ਹੁਣ ਤਰਕਵਾਦੀ ਲੋਕ ਕਹਿਣਗੇ ਜੀ ਇਹ ਤਰਕ ਕਰਨ ਵਾਲੇ ਵੀ ਇਹ ਕਿਵੇਂ ਹੋ ਸਕਦਾ ਹੈ? ਸਾਧ ਸੰਗਤ ਮਹਾਰਾਜ ਜੀ ਨੇ ਅੱਗੇ ਵਡਿਆਈ ਹੋਰ ਦੇਣੀ ਹੈ, ਵੇਖਿਓ। ਭਾਈ ਸਿੱਧ ਸਰਸਾਈ ਨੇ ਜਦੋਂ ਪੱਲਾ ਛੁਹਾਇਆ, ਉਹਦੇ ਤਨ ਦਾ ਰੋਗ ਕੱਟਿਆ ਗਿਆ ਜੀ, ਬਿਲਕੁਲ ਤਨ ਤੰਦਰੁਸਤ ਹੋ ਗਿਆ, ਕੋਹੜ ਦਾ ਰੋਗ ਸਰੀਰ ਤੋਂ ਚਲਿਆ ਗਿਆ। ਨਾਲ ਪਾਤਸ਼ਾਹ ਨੇ ਬਚਨ ਕਿਹਾ, ਕਹਿੰਦੇ ਅਸੀਂ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਸੀਂ ਹੁਣ ਰੋਗੀਆਂ ਦੇ ਰੋਗ ਦੂਰ ਕਰਿਆ ਕਰੋਗੇ। ਗੁਰਸਿੱਖ ਨਿਮਰਤਾ ਵਾਲਾ, ਪਿਆਰ ਵਾਲਾ ਕਹਿੰਦਾ, ਮਹਾਰਾਜ ਕੈਸੀਆਂ ਵਡਿਆਈਆਂ ਦੇ ਰਹੇ ਹੋ, ਇਹ ਤਨ ਦੀ ਬਿਮਾਰੀ ਹੈ ਪਾਤਸ਼ਾਹ ਜੀ, ਕੋਹੜ ਦੀ ਇਹ ਸਰੀਰ ਦੇ ਨਾਲ ਹਵਾ ਦੇ ਨਾਲ ਫੈਲਦੀ ਹੈ। ਇਹ ਪਾਤਸ਼ਾਹ ਜੀ ਇੰਨੀ ਬਿਮਾਰੀ ਜੇ ਵੱਧ ਗਈ ਤੇ ਮੈਂ ਗਰੀਬ ਸਿੱਖ ਕਿਵੇਂ ਇਹਨਾਂ ਪਿਆਰ ਵਾਲੇ ਆਪ ਜੀ ਦੇ ਇਹਨਾਂ ਕੋਹੜੀਆਂ ਦੀ ਸੇਵਾ ਕਰਿਆ ਕਰੂੰ, ਕਿਵੇਂ ਇਹਨਾਂ ਨੂੰ ਜਲ ਪਾਣੀ ਛਕਾਇਆ ਕਰੂੰ, ਮੇਰੇ ਕੋਲ ਜਲ ਪਾਣੀ ਛਕਾਉਣ ਦੀ ਸਮਰੱਥਾ ਨਹੀਂ। ਪਾਤਸ਼ਾਹ ਕਹਿੰਦੇ ਨਹੀਂ, ਤੇਰੇ ਪਰਿਵਾਰ ਦੇ ਵਿੱਚੋਂ ਕੋਈ ਵੀ ਪਾਤਸ਼ਾਹ ਕਹਿੰਦੇ ਕੋਹੜੀ ਦੇ ਜਦੋਂ ਤਨ ਦੇ ਨਾਲ ਪੱਲਾ ਛੁਹਾ ਦਿਆ ਕਰੇਗਾ, ਪਾਤਸ਼ਾਹ ਕਹਿੰਦੇ ਉਹਦਾ ਰੋਗ ਕੱਟਿਆ ਜਾਏਗਾ। ਨਾਲ ਪਾਤਸ਼ਾਹ ਕਹਿੰਦੇ ਭਾਈ ਇਹ ਵੀ ਚਿੰਤਾ ਨਹੀਂ ਕਰਨੀ ਵੀ ਜਲ ਪਾਣੀ ਮੈਂ ਕਿੱਥੋਂ ਛਕਾਊਂ। ਮਹਾਰਾਜ ਸਾਹਿਬ ਪਿਆਰ ਨਾਲ ਬਚਨ ਕਰਕੇ ਕਹਿੰਦੇ ਜਿਹੜਾ ਵੀ ਤਨ ਦਾ ਰੋਗ ਦੂਰ ਕਰਵਾਉਣ ਵਾਸਤੇ ਆਇਆ ਕਰੇਗਾ ਉਹ ਤੇਰੇ ਘਰ ਦਾ ਜਲ ਪਾਣੀ ਨਹੀਂ ਛਕਿਆ ਕਰੇਗਾ। ਅੱਜ ਵੀ ਤੁਸੀਂ ਉਸ ਪਾਵਨ ਸਥਾਨ ਦੇ ਤਰਨਤਾਰਨ ਸਾਹਿਬ ਦੇ ਕੋਲੇ ਨਗਰ ਪੈਂਦਾ ਚੰਬਲ ਪਿੰਡ, ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਅਸਥਾਨ ਬਣਿਆ ਉੱਥੇ ਮਹਾਨ ਗੁਰਸਿੱਖ ਦੇ ਨਾਮ ਤੇ ਭਾਈ ਸਿੱਧ Sarsai ji. ਸਾਧ ਸੰਗਤ ਅੱਜ ਵੀ ਸਰੀਰ ਤੇ ਜਿਨ੍ਹਾਂ ਦੇ ਰੋਗ ਹੁੰਦਾ ਨਾ, ਸਕਿਨ ਦੇ ਬੜੇ ਸਾਰੇ ਰੋਗ ਚੱਲ ਰਹੇ ਆ ਹੁਣ, ਅੱਜ ਵੀ ਜਦੋਂ ਜਾ ਕੇ ਉੱਥੇ ਭਾਈ ਸਿੱਧ ਜੀ ਦੇ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਉਹਦੇ ਪੱਲਾ ਛੁਹਾ ਦਿੰਦਾ ਤੇ ਉਹਦੇ ਤਨ ਦਾ ਅੱਜ ਵੀ ਸੰਗਤਾਂ ਦੇ ਤਨ ਦਾ ਜਿਹੜਾ ਰੋਗ ਉਹ ਦੂਰ ਹੋ ਰਿਹਾ, ਅੱਜ ਵੀ ਕਿਰਪਾ ਵਰਤ ਰਹੀ ਹੈ। ਕਿਉਂਕਿ ਇਹ ਮੈਂ ਬੇਨਤੀ ਤਾਂ ਕੀਤੀ ਵੀ ਉਸ ਮਹਾਨ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਜਿਹੜੀ ਸਿਫਤ ਭੱਟਾਂ ਨੇ ਇਹ ਕਹਿ ਕੇ ਕੀਤੀ ਨਾ, ਜਿਹੜਾ ਗੁਰੂ ਅਰਜਨ ਦੇਵ ਸਾਹਿਬ ਨੂੰ ਜਪੇਗਾ ਉਹ ਗਰਭ ਦੀਆਂ ਜੂਨਾਂ ਵਿੱਚ ਨਹੀਂ ਆਏਗਾ। ਜਿਹੜਾ ਕੋਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਾਰਨ ਕਰੇਗਾ ਉਹ ਇਸ ਭਵ ਸਾਗਰ ਤੋਂ ਪਾਰ ਲੰਘੇਗਾ। ਤੇ ਸਾਧ ਸੰਗਤ ਅੱਜ ਵੀ ਉਹ ਮਹਾਨ ਬਖਸ਼ਿਸ਼ਾਂ, ਮਹਾਨ ਵਡਿਆਈਆਂ ਗੁਰਸਿੱਖਾਂ ਤੇ ਜਿਨ੍ਹਾਂ ਤੇ ਪਾਤਸ਼ਾਹ ਨੇ ਕੀਤੀਆਂ ਉਹ ਅੱਜ ਵੀ ਵਰਤੀ ਜਾਂਦੀਆਂ। ਅੱਜ ਵੀ ਉੱਥੇ ਬਹੁਤ ਸਾਰੀਆਂ ਸੰਗਤਾਂ ਆਪਣੇ ਤਨ ਦਾ ਰੋਗ ਦੂਰ ਕਰਵਾਉਣ ਵਾਸਤੇ ਜਾਂਦੀਆਂ, ਜਲ ਪਾਣੀ ਉੱਥੋਂ ਨਹੀਂ ਛਕਦੀਆਂ, ਅੱਜ ਵੀ ਨਹੀਂ ਛਕਦੀਆਂ। ਉਹ ਜਲ ਪਾਣੀ ਆਪਣਾ ਨਾਲ ਲੈ ਕੇ ਜਾਂਦੀਆਂ ਜਾਂ ਘਰ ਆ ਕੇ ਛਕਦੀਆਂ, ਬਸ ਸਿਰਫ ਉੱਥੇ ਜਾ ਕੇ ਉਹ ਪੱਲਾ ਤਨ ਨੂੰ ਲਾ ਦਿੰਦੇ ਆ, ਉਹ ਤਨ ਦਾ ਰੋਗ ਉਸੇ ਵੇਲੇ ਦੂਰ ਹੋ ਜਾਂਦਾ ਹੈ। ਸੋ ਉਸ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਮਹਾਨ ਵਡਿਆਈਆਂ, ਮਹਾਨ ਬਖਸ਼ਿਸ਼ਾਂ ਆਪਾਂ ਸਰਵਣ ਕਰ ਰਹੇ ਹਾਂ। ਮੈਂ ਇੱਥੇ ਹੀ ਆਪਣੀਆਂ ਵਿਚਾਰਾਂ ਨੂੰ ਸੰਕੋਚਦਾ। ਸੋ ਆਪ ਜੀ ਜਿਵੇਂ ਹਰ ਮੱਸਿਆ ਦੇ ਸ਼ੁਭ ਦਿਹਾੜੇ ਤੇ ਹਾਜ਼ਰੀਆਂ ਭਰਦੇ ਹੋ, ਸਤਿਗੁਰੂ ਸਾਡੇ ਤੇ ਸਾਰਿਆਂ ਤੇ ਇਸੇ ਤਰ੍ਹਾਂ ਬਖਸ਼ਿਸ਼ ਭਰਿਆ ਹੱਥ ਰੱਖਣ। ਮਹਾਂਪੁਰਖਾਂ ਦੀ ਮਹਾਨ ਬਖਸ਼ਿਸ਼, ਵਡਿਆਈ, ਰਹਿਮਤ।